ਤਿਉਹਾਰਾਂ ਦੇ ਪਾਵਨ ਦਿਨਾਂ ਦੇ ਸ਼ੁਭ ਅਵਸਰ ਦੇ ਉੱਤੇ ਸਾਬਕਾ ਮੰਤਰੀ ਪੰਜਾਬ ਸਰਦਾਰ ਸੁਰਜੀਤ ਸਿੰਘ ਰੱਖੜਾ ਜੀ ਵੱਲੋਂ ਅੱਜ ਸਤੀ ਮੰਦਰ ਸਮਾਣਾ ਵਿਖੇ ਇੱਕ ਵਿਸ਼ੇਸ਼ ਪ੍ਰੋਗਰਾਮ ਰੱਖਿਆ ਗਿਆ, ਜਿੱਥੇ ਸਮਾਣਾ ਦੇ ਤਕਰੀਬਨ ਸੌ ਦੇ ਕਰੀਬ ਸਮਾਣਾ ਦੇ ਸਾਰੇ ਧਾਰਮਿਕ ਸੰਸਥਾਵਾਂ, ਮੰਦਰਾਂ ਦੇ ਪੁਜਾਰੀ, ਪੰਡਤ ਜੀ ਅਤੇ ਗੁਰੂ ਘਰਾਂ ਦੇ ਗ੍ਰੰਥੀ ਸਾਹਿਬਾਨਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਹਰੇਕ ਨੂੰ ਪੰਜ ਪੰਜ ਹਜ਼ਾਰ ਰੁਪਏ ਦੇ ਕੇ ਉਹਨਾਂ ਦਾ ਸਨਮਾਨ ਕੀਤਾ ਗਿਆ। ਪਹਿਲੀ ਵਾਰ ਸਮਾਣਾ ਦੇ ਵਿੱਚ ਇਸ ਤਰ੍ਹਾਂ ਦਾ ਸਨਮਾਨ ਸਮਾਰੋਹ ਰੱਖਿਆ ਗਿਆ ਹੈ। ਸਰਦਾਰ ਸੁਰਜੀਤ ਸਿੰਘ ਰੱਖੜਾ ਜੀ ਵੱਲੋਂ ਇਹ ਅੱਜ ਸਮਾਣਾ ਦੇ ਸਤੀ ਮੰਦਰ ਵਿਖੇ ਪ੍ਰੋਗਰਾਮ ਰੱਖਿਆ ਗਿਆ ਸੀ। ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਪ੍ਰੋਗਰਾਮ ਦੀ ਕਵਰੇਜ, ਜਿੱਥੇ ਕਿ ਸਾਰੇ ਹੀ ਸਮਾਣਾ ਦੇ ਜਿੰਨੇ ਮੰਦਰ ਨੇ ਤੇ ਉਸ ਦੇ ਨਾਲ ਹੀ ਜੋ ਗੁਰੂ ਘਰ ਨੇ, ਉਹਨਾਂ ਦੇ ਗ੍ਰੰਥੀ ਸਾਹਿਬਾਨਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨ ਰਾਸ਼ੀ ਪੰਜ ਪੰਜ ਹਜ਼ਾਰ ਰੁਪਏ ਦੇ ਕੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ।
ਬੋਲੇ ਸੋ ਨਿਹਾਲ। ਗ੍ਰੰਥੀ ਮਨਜਿੰਦਰ ਸਿੰਘ ਜੀ,
ਨਿਹਾਲ।
ਗ੍ਰੰਥੀ ਮਨਜਿੰਦਰ ਸਿੰਘ ਜੀ, ਪਿੰਗਲਵਾੜਾ।
ਬੋਲੇ ਸੋ ਨਿਹਾਲ।
ਸਿੰਘ ਜੀ,
ਬੋਲੇ ਸੋ ਨਿਹਾਲ।
ਗੁਰਦੁਆਰਾ ਸਰਦਾਰ
ਬੋਲੇ ਸੋ ਨਿਹਾਲ।
ਗ੍ਰੰਥੀ ਰਾਜਵਿੰਦਰ ਸਿੰਘ ਜੀ, ਰਾਜਵਿੰਦਰ ਸਿੰਘ ਜੀ, ਸ਼ਹੀਦੀ ਮਾਤਾ ਪਾਤਸ਼ਾਹੀ ਨੌਵੀਂ ਤੋਂ। ਗ੍ਰੰਥੀ ਜੀਤ ਸਿੰਘ ਜੀ, ਦਰਦੀ ਕਲੋਨੀ ਸਮਾਣੇ ਤੋਂ।
ਹੋ ਗਏ ਜੀ।
ਗ੍ਰੰਥੀ ਬਲਿਹਾਰ ਸਿੰਘ ਜੀ, ਗੁਰਦੁਆਰਾ ਜੀਤ ਸਿੰਘ ਜੀ, ਚੀਕਾ ਰੋਡ ਸਮਾਣਾ।
ਸੋ ਨਿਹਾਲ।
ਗੁਰਮੀਤ ਸਿੰਘ ਜੀ, ਬਾਬਾ ਬੰਦਾ ਸਿੰਘ ਬਹਾਦਰ ਸਰਾਂਪਤੀ। ਮੱਘਰ ਸਿੰਘ ਜੀ, ਭਗਤ ਨਾਮਦੇਵ ਦੇ ਗੁਰਦੁਆਰਾ ਸਾਹਿਬ ਤੋਂ। ਗ੍ਰੰਥੀ ਜਸਵੰਤ ਸਿੰਘ ਜੀ, ਪੁਰਾਣਾ ਨੂਰਪੁਰਾ ਖਾਲਸਾ ਦਰਬਾਰ। ਗ੍ਰੰਥੀ ਗੁਰਚਰਨ ਸਿੰਘ ਜੀ,
ਬੋਲੇ ਸੋ ਨਿਹਾਲ।
ਗ੍ਰੰਥੀ ਨਿਸ਼ਾਨ ਸਿੰਘ ਜੀ, ਬਾਬਾ ਸ੍ਰੀ ਚੰਦ ਦਾ ਗੁਰਦੁਆਰਾ ਸਾਹਿਬ।
ਮੈਂ ਮੈਨੂੰ ਮੇਰਾ ਮੋਬਾਈਲ ਨਹੀਂ ਨਾ ਦਿਖ ਰਿਹਾ।
ਬੋਲੇ ਸੋ ਨਿਹਾਲ।
ਇੱਕ ਮਿੰਟ ਤੇ
ਬੋਲੇ ਸੋ ਨਿਹਾਲ।
ਸਾਡੇ ਰਿਸਪੈਕਟਡ ਸਭੀ ਪੁਜਾਰੀ, ਮੈਂ ਇੱਕ ਇੱਕ ਕਰਕੇ ਨਾਮ ਲੂੰਗਾ, तो ਪਲੀਜ਼ ਤੇ ਰਾਜੇਸ਼ ਸੁਨਿਆਲ ਜੀ ਮੇਰੇ ਪਾਸ ਆ ਜਾਏ। ਮੈਂ ਇਸ ਤਰੀਕੇ ਨਾਲ ਸਭ ਤੋਂ ਪਹਿਲਾਂ ਵੀ ਉਰੇ ਥੋੜਾ ਅਨੁਸ਼ਾਸਨ ਜਿਹਾ ਰੱਖਣ।
ਸਤਿਕਾਰਯੋਗ ਅੱਜ ਸਾਰੇ ਆਏ ਵਿਦਵਾਨ ਪੰਡਿਤ ਜੀ, ਸਾਡੇ ਗ੍ਰੰਥੀ ਸਿੰਘ, ਜਿਹੜੇ ਕਿ ਸਾਡੇ ਨਾਲੋਂ ਕਈ ਗੁਣਾ ਵਧੀਆ ਬੋਲ ਸਕਦੇ, ਜਿਹੜੇ ਰੋਜ਼ ਕਥਾ ਕਰਦੇ ਨੇ, ਰੋਜ਼ ਲੋਕਾਂ ਨੂੰ ਸੁਣਾਉਂਦੇ ਨੇ, ਤੇ ਅਸੀਂ ਤੁਹਾਡੇ ਸਾਹਮਣੇ ਬੋਲਦੇ ਹੋ ਤੇ ਚੰਗੇ ਵੀ ਨਹੀਂ ਲੱਗਦੇ।
ਇੱਕ ਮਿੰਟ ਜੀ।
ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਇਨਵੀਟੇਸ਼ਨ ਤੇ ਅਸੀਂ ਆਏ ਹੋ। ਤੁਹਾਡਾ ਜਿੰਨਾ ਧੰਨਵਾਦ ਕਰੀਏ ਉਨਾ ਥੋੜ੍ਹਾ। ਸਾਰੇ ਬੁਲਾਰੇ ਵਧੀਆ ਨੇ, ਪੰਡਿਤ ਜੀ ਬੋਲ ਸਕਦੇ ਨੇ, ਹੋਰ ਸਾਰੇ ਬੋਲ ਸਕਦੇ ਨੇ। ਚਲੋ ਟਾਈਮ ਦੀ ਥੋੜ੍ਹੀ ਸ਼ਾਰਟੇਜ ਸੀ ਕਿਉਂਕਿ ਤੁਸੀਂ ਜਾਣਾ, ਤੇ ਮੈਂ ਕੋਈ ਬਹੁਤ ਲੰਮਾ ਚੌੜਾ ਲੈਕਚਰ ਨਹੀਂ ਕਰਨਾ। ਮੈਂ ਤਾਂ ਇੱਕੋ ਹੀ ਗੱਲ ਕਰਨੀ ਹੈ ਕਿ ਇੱਕ ਦਿਨ ਪ੍ਰਿੰਸੀਪਲ ਸਾਹਿਬ ਮੇਰੇ ਨਾਲ ਗਏ ਸੀ ਤੇ ਅਸੀਂ ਗੁਰਦਾਸਪੁਰ, ਪਠਾਨਕੋਟ ਪਠਾਨਕੋਟ ਤੇ ਤਰਨਤਾਰਨ, ਅੰਮ੍ਰਿਤਸਰ ਸਾਹਿਬ, ਅਜਨਾਲੇ, ਸਾਰੇ ਬਾਰਡਰ ਦੇ ਉੱਤੇ ਸਾਰੇ ਪਿੰਡ ਦਿਖਦੇ ਸੀ।
ਬਾਰਡਰ ਤੇ ਜੀ ਚਾਰ ਕਿਲੋਮੀਟਰ ਦੂਰ ਪਾਕਿਸਤਾਨ ਦੇ।
ਉੱਥੇ ਜਾ ਕੇ ਦੇਖਿਆ ਵੀ ਬਹੁਤ ਮਾੜਾ ਹਾਲ ਸੀ, ਤੇ ਉੱਥੋਂ ਅਸੀਂ ਫੈਸਲਾ ਕੀਤਾ ਕਿ ਜਿੱਥੇ ਕਿਸਾਨਾਂ ਦਾ ਨੁਕਸਾਨ ਹੋਇਆ, ਗਰੀਬ ਲੋਕਾਂ ਦਾ ਨੁਕਸਾਨ ਹੋਇਆ, ਘਰ ਢਹਿ ਗਏ, ਫਸਲਾਂ ਪੱਟੀਆਂ ਗਈਆਂ, ਤੇ ਉੱਥੇ ਜਿੱਥੇ ਪੰਡਿਤ ਜੀ ਬੈਠੇ ਨੇ ਜਾਂ ਸਾਡੇ ਗ੍ਰੰਥੀ ਸਿੰਘ ਬੈਠੇ ਨੇ, ਉਹਨਾਂ ਦੀ ਆਮਦਨ ਵੀ ਘੱਟ ਗਈ। ਅਸੀਂ ਸੋਚਿਆ ਕਿ ਵੀ ਸਾਰੇ ਬੰਦੇ ਬਾਕੀ ਦਾ ਸੋਚ ਲੈਂਦੇ ਨੇ ਤੇ ਇਹਨਾਂ ਦੀ ਵੀ ਕੋਈ ਨਾ ਕੋਈ ਮਦਦ ਕਰਨੀ ਚਾਹੀਦੀ, ਤੇ ਅਸੀਂ ਫਿਰ ਸੋਚਿਆ ਕਿ ਇਹਨਾਂ ਨੂੰ ਵੀ ਆਪਾਂ ਸਾਰਿਆਂ ਨੂੰ ਪੰਜ ਪੰਜ ਹਜ਼ਾਰ ਰੁਪਈਆ ਜ਼ਰੂਰ ਦਈਏ ਤਾਂ ਕਿ ਆਪਣਾ ਇਹ ਵੀ ਗੁਜ਼ਾਰਾ ਚਲਾ ਸਕਣ। ਤੇ ਫਿਰ ਮਨ ਦੇ ਵਿੱਚ ਆਇਆ, ਮੈਂ ਸਲਾਹ ਕੀਤੀ ਜਿੰਨੀ ਸਾਡੀ ਇੱਥੇ ਟੀਮ ਆਈ ਹੈ ਸਾਰੇ ਸਮਾਜ ਨਿਵਾਸੀਆਂ ਨਾਲ, ਕਿ ਜਦ ਮੇਰਾ ਮਨ ਹੈ ਕਿ ਆਪਣੇ ਚਾਹੇ ਫਲੱਡ ਨਹੀਂ ਆਇਆ ਪਰ ਨੁਕਸਾਨ ਤਾਂ ਹੋਇਆ, ਮੀਂਹ ਪਏ ਨੇ, ਕੋਠੇ ਦੇ ਉੱਤੇ ਤੇੜਾਂ ਆ ਗਈਆਂ, ਕਿ ਜਿੰਨਾ ਵੀ ਤਿਲ ਫੁੱਲ ਆਪਾਂ ਮਦਦ ਕਰ ਸਕਦੇ ਇੱਥੇ ਵੀ ਆਪਾਂ ਮਦਦ ਕਰੀਏ।
ਬਹੁਤ ਅੱਛਾ।
ਇਹਨਾਂ ਦੇ ਲਈ ਮੈਂ ਧੰਨਵਾਦ ਕਰਦਾ ਕਿ ਸਾਰੀ ਟੀਮ ਨੇ ਕਿਹਾ ਕਿ ਇਹ ਤੋਂ ਚੰਗਾ ਕੰਮ ਕੋਈ ਨਹੀਂ ਹੋ ਸਕਦਾ, ਸਭ ਤੋਂ ਵਧੀਆ ਕੰਮ ਹੈ, ਆਪਾਂ ਨੂੰ ਇਹ ਮਦਦ ਕਰਨੀ ਚਾਹੀਦੀ ਹੈ। ਸੋ ਅਸੀਂ ਫਿਰ ਸਾਰਿਆਂ ਨੇ ਫੈਸਲਾ ਕੀਤਾ ਵੀ ਆਪਾਂ ਬਹੁਤ ਨਿਮਰਤਾ ਦੇ ਨਾਲ, ਕੋਈ ਬਹੁਤਾ ਪੰਜ ਹਜ਼ਾਰ ਰੁਪਇਆ ਕੋਈ ਬਹੁਤੀ ਵੱਡੀ ਅਮਾਉਂਟ ਨਹੀਂ ਹੈ, ਪਰ ਫਿਰ ਵੀ ਆਪਣੇ ਕਈਆਂ ਜਿਵੇਂ ਕਹਿੰਦੇ ਵੀ ਕਿਤੇ ਜੰਗਲ ਦੇ ਵਿੱਚ ਅੱਗ ਲੱਗੀ ਸੀ, ਉਹ ਚਿੜੀ ਚੁੰਝ ਭਰ ਕੇ ਪਾਣੀ ਲਿਆਉਂਦੀ ਸੀ, ਜੰਗਲ ਵਿੱਚ ਪਾ ਜਾਂਦੀ ਸੀ। ਕਿਸੇ ਨੇ ਪੁੱਛਿਆ ਕਿ ਤੇਰੀ ਚੁੰਝ ਦੇ ਪਾਣੀ ਨਾਲ ਕੀ ਫਰਕ ਪੈਣਾ ਇੱਥੇ?
ਹੂੰ
ਉਹ ਕਹਿੰਦੀ ਘੱਟੋ ਘੱਟ ਮੇਰਾ ਨਾਂ ਅੱਗ ਬੁਝਾਉਣ ਵਾਲਿਆਂ ਚ ਆਊਗਾ, ਅੱਗ ਲਾਉਣ ਵਾਲਿਆਂ ਚ ਨਹੀਂ ਆਊਗਾ। ਸੋ ਸਾਡਾ ਵੀ ਇਹੀ ਮਤ ਹੈ ਕਿ ਸਾਡੀ ਇਹ ਇਹਦੇ ਵਿੱਚ ਨਾਂ ਆਵੇ ਕਿ ਅਸੀਂ ਉਸ ਟਾਈਮ ਦੇ ਵਿੱਚ ਮਦਦ ਕਰਨ ਵਾਲਿਆਂ 'ਚ ਸੀ। ਜਿੱਥੇ ਆਪਾਂ ਕਿਤੇ ਬਾਹਰ ਜਾ ਕੇ ਕਰਦੇ ਹਾਂ, ਉੱਥੇ ਇੱਥੇ ਵੀ ਆਪਣੀ ਡਿਊਟੀ ਬਣਦੀ ਹੈ। ਸੋ ਜਿੰਨਾ ਵੀ ਤੁਹਾਡਾ ਧੰਨਵਾਦ ਕਰੀਏ ਕਿ ਤੁਸੀਂ ਟਾਈਮ ਕੱਢ ਕੇ ਆਏ ਹੋ, ਉਸ ਗੱਲ ਦੇ ਲਈ ਸਾਡੇ ਕੋਲ ਲਫ਼ਜ਼ ਹੀ ਨਹੀਂ ਹਨ ਧੰਨਵਾਦ ਦੇ। ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਹ ਸੇਵਾ ਜਿਹੜੀ ਤੁਸੀਂ ਕਬੂਲ ਕਰਿਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
पटियाला जिला के समाना क्षेत्र में सती मंदिर माता के इस पवित्र स्थान पे आज सभी हमारे माननीय गुरुद्वारा साहब तो ग्रंथी साहब और जितने भी ऐतिहासिक मंदिर हैं, उन मंदिरों की जो सेवा, पूजा अर्चना, तो उनकी सेवा के प्रारूप के रूप में सभी पुजारी, सभी हमारे जो धर्म का प्रचार, सेवा और शास्त्रों के ज्ञाता विद्वान ज्योतिषाचार्य और पुजारी ब्राह्मण वर्ग सभी यहाँ पे पहुँचे। आप सभी का यहाँ पहुँचने पर स्वागत है, अभिनंदन। सबको नमस्कार, सबको सरदार सुरजीत सिंह रखड़ा जी ये त्योहारों के उपलक्ष्य में आप सबको निमंत्रण दिया है। उस आमंत्रण और निमंत्रण में सरदार सुरजीत सिंह रखड़ा जी आपसे आशीर्वाद लेंगे, तो इसलिए आपको बड़े सम्मान से, बड़े भाव से, बड़े ही जिसे बोलते हैं आदर मान से यहाँ आपको बुलावा दिया है, आमंत्रण दिया है। तो सभी को स्वागत है, अभिनंदन है, ਜੀ ਆਇਆਂ ਨੂੰ। तो ਸਾਰਿਆਂ ਨੂੰ ਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ੍ਰੀ ਅਕਾਲ ਜੀ। ਥੋੜੀ ਦੇਰ ਜੀ।
ਸਾਬਕਾ ਮੰਤਰੀ ਪੰਜਾਬ, ਸਾਡੇ ਸਾਬਕਾ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ, ਸਟੇਜ ਸਕੱਤਰ ਦੀ ਭੂਮਿਕਾ ਨਿਭਾ ਰਹੇ ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਮੈਂਬਰ ਪ੍ਰਿੰਸੀਪਲ ਮੋਹਨ ਲਾਲ ਜੀ, ਮੇਰੇ ਸਾਥੀ ਐਮਸੀ ਅਮਰਜੀਤ, ਘਰਾਂ ਦੇ ਗ੍ਰੰਥੀ ਸਾਹਿਬਾਨ, ਮੰਦਰਾਂ ਤੋਂ ਆਏ ਪੁਜਾਰੀ ਸਾਹਿਬਾਨ, ਮੇਰੇ ਬਹੁਤ ਹੀ ਸਤਿਕਾਰਯੋਗ ਪ੍ਰੈਸ ਵਾਲੇ ਮੇਰੇ ਵੀਰ, ਸਭ ਨੂੰ ਜੀ ਆਇਆਂ, ਧੰਨਵਾਦ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੱਖੜਾ ਸਾਹਿਬ ਬਾਰੇ ਪਹਿਲਾਂ ਵੀ ਪ੍ਰਿੰਸੀਪਲ ਸਾਹਿਬ ਨੇ ਦੱਸਿਆ ਹੈ, ਤਾਮਿਲਨਾਡੂ ਦੇ ਅੰਦਰ ਜਾ ਕੇ ਪੰਜ ਕਰੋੜ ਰੁਪਈਆ, ਕਈ ਟ੍ਰੇਨਾਂ ਭਰ ਕੇ ਰਾਸ਼ਨ ਦੀਆਂ ਲੈ ਕੇ ਜਾਣਾ। ਹੁਣ ਹੜ੍ਹ ਆਏ, ਦਸ ਕਰੋੜ ਰੁਪਈਆ ਰੱਖੜਾ ਸਾਹਿਬ ਨੇ ਹੜ੍ਹਾਂ ਦੇ ਜੇ ਲੋਕ ਲੈਣ ਦੇ ਯੋਗ ਸੀ ਉਹਨਾਂ ਨੂੰ ਦੇ ਰਹੇ ਸੀ ਅਤੇ ਉਹਨਾਂ ਨੇ ਇੱਛਾ ਜ਼ਾਹਰ ਕੀਤੀ ਕਿ ਆਪਾਂ ਤਰਨਤਾਰਨ, ਗੁਰਦਾਸਪੁਰ, ਪਠਾਨਕੋਟ ਜਿੰਨੇ ਵੀ ਗ੍ਰੰਥੀ ਤੇ ਮੰਦਰਾਂ ਦੇ ਪੁਜਾਰੀ ਨੇ ਉਹਨਾਂ ਨੂੰ ਪੰਜ ਪੰਜ ਹਜ਼ਾਰ ਰੁਪਈਆ ਉਹਨਾਂ ਦੀ ਮਾਲੀ ਸਹਾਇਤਾ ਮਦਦ ਕਰ ਰਹੇ ਹਾਂ। ਮੈਨੇ ਮੇਰੀ ਇੱਛਾ ਹੈ ਕਿ ਮੈਂ ਸ਼ਹਿਰ ਦੇ ਪੁਜਾਰੀਆਂ ਦਾ ਤੇ ਗ੍ਰੰਥੀ ਸਾਹਿਬਾਨ ਦਾ ਆਸ਼ੀਰਵਾਦ ਲੈਣਾ ਹੈ, ਮੈਂ ਵੀ ਇੱਥੇ ਵੀ ਮਦਦ ਕਰਕੇ ਆਵਾਂ। ਅਸੀਂ ਕਿਹਾ ਜੀ ਬਹੁਤ ਚੰਗੀ ਗੱਲ ਹੈ। ਰੱਖੜਾ ਸਾਹਿਬ ਨੇ ਇਸੇ ਲੜੀ ਦੇ ਤਹਿਤ ਤੁਸੀਂ ਮੰਦਰਾਂ ਦੇ ਪੁਜਾਰੀ ਬੈਠੇ ਹੋ, ਗੁਰੂ ਗ੍ਰੰਥ ਸਾਹਿਬ ਦੇ ਗ੍ਰੰਥੀ ਬੈਠੇ ਨੇ, ਕੋਈ ਵੀ ਪਹਿਲਾਂ ਜਦੋਂ ਦਸ ਸਾਲ ਸਰਕਾਰ ਰਹੀ ਹੈ, ਨਾ ਕੋਈ ਮੰਦਰ ਨਾ ਕੋਈ ਗੁਰੂ ਘਰ ਜਿੱਥੇ ਇਹਨਾਂ ਨੇ ਪੰਜ ਲੱਖ ਤੋਂ ਲੈ ਕੇ ਦਸ ਲੱਖ ਰੁਪਏ ਤੱਕ ਨਾ ਦਿੱਤਾ ਹੋਵੇ। ਧਰਮਸ਼ਾਲਾ ਸ਼ਹਿਰ ਦੀਆਂ ਵੱਖੋ ਵੱਖਰੀਆਂ ਬਣਵਾਈਆਂ, ਜਿੱਥੇ ਆਪਾਂ ਸਤੀ ਮੰਦਰ ਸਵਰਗ ਧਾਮ 'ਚ ਖੜੇ ਆ, ਪੰਜ ਲੱਖ ਰੁਪਏ ਇਸ ਹਾਲ 'ਚ, ਲੱਕੜ ਹਾਲ, ਸ਼ੈੱਡ, ਦਸੇ ਚੁੱਲ੍ਹੇ, ਪਾਰਕ ਦੇ ਵਿੱਚ ਬਹੁਤ ਵੱਡਾ ਸਹਿਯੋਗ ਸਹਿਯੋਗਦਾਨ ਦਿੱਤਾ, ਬਾਥਰੂਮ ਬਣਵਾਏ। ਇਸ ਤਰ੍ਹਾਂ ਦੇ ਲੀਡਰ ਇਸ ਤਰ੍ਹਾਂ ਦੇ ਆਪਣੇ ਸ਼ਹਿਰ ਦੇ ਆਗੂਕਾਰ ਨੇ, ਇਹ ਆਪਣੇ ਪਰਿਵਾਰਕ ਮੈਂਬਰ ਨੇ। ਮੈਂ ਤਾਂ ਸਾਰੇ ਪੰਡਤ ਸਾਹਿਬਾਨ ਨੂੰ, ਪੁਜਾਰੀ ਸਾਹਿਬਾਨ ਨੂੰ ਤੇ ਗ੍ਰੰਥੀ ਸਾਹਿਬਾਨ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਦੋ ਹਜ਼ਾਰ ਸਤਾਈ ਦਾ ਜਿਹੜਾ ਸਮਾਂ ਆ ਰਿਹਾ ਇਲੈਕਸ਼ਨ ਦਾ, ਇਹ ਅਸ਼ੀਰਵਾਦ ਲੈਣ ਵਾਸਤੇ ਆਏ ਨੇ।
ਇਹਨਾਂ ਨਾਮ ਦੀ
ਅੱਜ ਕੀ ਤੁਸੀਂ ਸਾਰੇ ਅਸ਼ੀਰਵਾਦ ਦੇ ਕੇ ਜਾਓਗੇ, ਇਹਨਾਂ ਦੀ ਚੜ੍ਹਦੀ ਕਲਾ ਬਾ ਕਰਕੇ ਜਾਓਗੇ ਤੇ ਸ਼ਹਿਰ ਵਾਸਤੇ ਆਪਾਂ ਨੂੰ ਇਸ ਤਰ੍ਹਾਂ ਦੇ ਨੁਮਾਇੰਦੇ ਦੀ, ਇਸ ਤਰ੍ਹਾਂ ਦੇ ਆਗੂਕਾਰ ਦੀ ਬਹੁਤ ਵੱਡੀ ਜ਼ਰੂਰਤ ਹੈ। ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ, ਵਿਸ਼ਵਕਰਮਾ ਦਿਵਸ ਦੀਆਂ ਮੈਂ ਸਾਰੇ ਸ਼ਹਿਰ ਨਿਵਾਸੀ ਵੀਰਾਂ ਨੂੰ ਲੱਖ ਲੱਖ ਵਧਾਈ ਦਿੰਦਾ ਅਤੇ ਤੁਹਾਡਾ ਧੰਨਵਾਦ ਕਰਦਾ, ਜੀ ਆਇਆਂ ਕਰਦਾ, ਜਿਨ੍ਹਾਂ ਨੇ ਐਡਾ ਵੱਡਾ ਇਕੱਠ ਕਰਕੇ, ਵਿਸ਼ੇਸ਼ ਤੌਰ ਤੇ ਪ੍ਰਿੰਸੀਪਲ ਮੋਹਨ ਲਾਲ ਜੀ ਦਾ, ਜਿਨ੍ਹਾਂ ਨੇ ਸਾਰੇ ਹੀ ਧਾਰਮਿਕ ਸੰਸਥਾ ਦੇ ਮੰਦਰਾਂ ਦੇ ਪੁਜਾਰੀਆਂ ਨੂੰ ਤੇ ਮੈਨੇਜਮੈਂਟ ਕਮੇਟੀਆਂ ਨੂੰ ਫੋਨ ਕਰਕੇ ਬੁਲਾ ਕੇ ਐਡਾ ਵੱਡਾ ਇਕੱਠ ਕੀਤਾ ਤੇ ਰੱਖੜਾ ਸਾਹਿਬ ਨੂੰ ਤੁਹਾਡੇ ਦਰਸ਼ਨ। ਬਹੁਤ ਧੰਨਵਾਦ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਿਆਨ ਹੋਣਾ ਅੱਡ ਗੱਲ, ਇਨਸਾਨੀਅਤ ਤੇ ਸੰਤ ਸੋਚ ਨੂੰ ਲੈ ਕੇ, ਗੁਰੂਆਂ ਪੀਰਾਂ ਦੀ ਅਪਰੋਚ ਨੂੰ ਲੈ ਕੇ ਇੱਕ ਦਾਨ ਤੇ ਇਸੇ ਲੜੀ ਨਾਲ, ਕਿਉਂਕਿ ਪੂਰੀ ਟੀਮ ਜਿੱਥੇ ਰੱਖੜਾ ਸਾਹਿਬ ਨੂੰ ਬੁਲਾ ਕਰਕੇ ਲਿਆਏ ਤਾਂ ਕਿ ਆਪਾਂ ਆਪਣਾ ਪ੍ਰੋਗਰਾਮ ਸ਼ੁਰੂ। ਧੰਨਵਾਦ।
महाराज, तुमको तुम मेरे को बताने की जरूरत नहीं, मैंने तुमको पहले बता दिया था, बिना पूछे हुए खड़े खड़े। अरे महाराज, तुम्हारे।
ਬੋਲੋ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਸੁਰਜੀਤ ਸਿੰਘ ਰੱਖੜਾ ਜਿੰਦਾਬਾਦ! ਸਰਦਾਰ ਸੁਰਜੀਤ ਸਿੰਘ ਰੱਖੜਾ ਜਿੰਦਾਬਾਦ!
ਆਇਓ
ਆ ਗਏ ਜੀ।
पंडितों के और सभी जो गुरुद्वारे के ग्रंथी महाराज हैं, ग्रंथी साहब, उनकी आवाज़ को एक मिला करके परमात्मा से अरदास करता हूँ। परमात्मा श्री रखड़ा साहब जी जो अपने लक्ष्य को पूर्ण करने के लिए लगे हुए हैं, जनता की सेवा करने के लिए, परमात्मा उनको इतनी शक्ति दे, वाहिगुरु इनके उनको इतनी शक्ति दे कि वो अपने लक्ष्य को प्राप्त कर सकें। पूरी उनकी टीम और वो सभी लोग उन अपने लक्ष्य को पूरा पूर्ण करें और उनके ऊपर सभी लोगों की आवाज़ से परमात्मा की कृपा हमेशा बनी रहे। बस।
ਜਿਹਦੇ ਨਾਲ ਬਹੁਤ ਬੜਾ ਨੁਕਸਾਨ ਹੋਇਆ ਜੀ ਪੰਜਾਬ ਦੇ ਵਿੱਚ। ਮੇਰਾ ਖਿਆਲ ਹੈ ਵੀ ਜਾਂ ਅਠਾਸੀ ਦੇ ਵਿੱਚ ਹੜ੍ਹ ਆਇਆ ਸੀ, ਉਦੋਂ ਨੁਕਸਾਨ ਹੋਇਆ, ਤਰਾਨਵੇਂ 'ਚ ਨੁਕਸਾਨ ਹੋਇਆ ਤੇ ਐਤਕੀ ਉਹ ਤੋਂ ਵੀ ਵੱਡਾ ਨੁਕਸਾਨ ਹੋਇਆ। ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜਿੱਥੇ ਕਿਤੇ ਕੋਈ ਨੁਕਸਾਨ ਹੁੰਦਾ, ਉੱਥੇ ਕਰਨੀ ਚਾਹੀਦੀ ਹੈ। ਜੋ ਸੇਵਾ ਕਰ ਸਕਦੇ ਪ੍ਰਮਾਤਮਾ ਦਿੰਦਾ ਹੈ, ਤਾਂ ਤੁਸੀਂ ਕਰ ਸਕਦੇ। ਜੇ ਪ੍ਰਮਾਤਮਾ ਨਾ ਦੇਵੇ, ਤੁਸੀਂ ਕਰ ਹੀ ਨਹੀਂ ਸਕਦੇ। ਸੁਨਾਮੀ ਆਈ ਸਾਊਥ ਦੇ ਵਿੱਚ, ਅਸੀਂ ਉੱਥੇ ਵੀ ਗਏ ਸੀ। ਸਾਡੀ ਅੱਜ ਜਿੰਨੇ ਖੜੇ, ਸਾਰੀ ਟੀਮ ਉੱਥੇ ਨਾਲ ਗਈ ਸੀਗੀ। ਅਸੀਂ ਤਕਰੀਬਨ ਉੱਥੇ ਛੱਬੀ ਦਿਨ ਲਾ ਕੇ ਆਏ ਸੀਗੇ ਤੇ ਉੱਥੇ ਵੀ ਇੱਕ ਟ੍ਰੇਨ ਭਰ ਕੇ ਲੈ ਕੇ ਆਏ। ਕਿਸਾਨ ਅੰਦੋਲਨ ਚੱਲਿਆ, ਉੱਥੇ ਤਕਰੀਬਨ ਇੱਕ ਸਾਲ ਲਾ ਕੇ ਆਏ ਸੀ। ਜੇ ਸ਼ੂਗਰ ਮਿਲ ਦੇ ਵਿੱਚ ਟਰੈਕਟਰ ਟਰਾਲੀਆਂ ਆਉਂਦੀਆਂ ਸੀ, ਉੱਥੇ ਵੀ ਇਹ ਹੈ। ਇਹ ਸਾਡੇ ਬਾਪੂ ਜੀ ਨੇ ਸਾਨੂੰ ਗੁੜ੍ਹਤੀ ਦੇ ਵਿੱਚ ਦਿੱਤਾ ਹੈ। ਗੁਰੂ ਨਾਨਕ ਦੇਵ ਜੀ ਦੀ ਵੀਹ ਰੁਪਏ ਦੀ ਐਫ ਡੀ ਆਰ ਕਰਾਈ ਹੋਈ ਜਿਹੜੀ, ਉਹ ਸਾਡੀ ਅੱਜ ਚੱਲ ਰਹੀ ਹੈ। ਜਦੋਂ ਅਸੀਂ ਗੁਰਦਾਸਪੁਰ, ਅੰਮ੍ਰਿਤਸਰ, ਅਜਨਾਲੇ ਉੱਥੇ ਗਏ, ਦੇਖਿਆ ਬਹੁਤ ਮਾੜਾ ਹਾਲ ਸੀਗਾ, ਜਿੱਥੇ ਲੋਕਾਂ ਦੇ ਘਰ ਢਹਿ ਗਏ, ਜਿੱਥੇ ਫਸਲਾਂ ਤਬਾਹ ਹੋ ਗਈਆਂ, ਬਿਮਾਰੀਆਂ ਫੈਲ ਗਈਆਂ, ਬਹੁਤ ਬੜਾ ਨੁਕਸਾਨ ਹੋਇਆ। ਉੱਥੇ ਸਾਡੇ ਮਨ ਦੇ ਵਿੱਚ ਆਇਆ ਕਿ ਜਿਹੜੇ ਗ੍ਰੰਥੀ ਸਿੰਘ ਨੇ ਜਾਂ ਮੰਦਰਾਂ ਦੇ ਪੁਜਾਰੀ ਨੇ, ਉਹਨਾਂ ਦਾ ਵੀ ਵਿਚਾਰਿਆਂ ਦਾ ਨੁਕਸਾਨ ਹੋਇਆ ਹੈ। ਉਹਨਾਂ ਦਾ ਵੀ ਅੱਗੇ ਵਾਸਤੇ ਉਹਨਾਂ ਨੂੰ ਕੀ ਦੇਣਗੇ? ਕਿਉਂਕਿ ਜੇ ਕਿਸੇ ਫਸਲ ਹੋਊਗੀ ਤਾਂ ਹੀ ਉਹਨਾਂ ਨੂੰ ਕੋਈ ਦੇ ਸਕਣਗੇ। ਫਿਰ ਅਸੀਂ ਫੈਸਲਾ ਕੀਤਾ ਕਿ ਪੰਜ ਪੰਜ ਹਜ਼ਾਰ ਰੁਪਈਆ ਅਸੀਂ ਉੱਥੇ ਉਹਨਾਂ ਨੂੰ ਜ਼ਰੂਰ ਸੇਵਾ ਕਰੀਏ। ਤੇ ਉੱਥੋਂ ਫਿਰ ਮੈਂ ਆਪਣੀ ਟੀਮ ਦੇ ਨਾਲ, ਜਿਹੜੀ ਅੱਜ ਸਾਰੀ ਟੀਮ ਖੜੀ ਹੈ, ਸਾਰੇ ਸਮਾਣੇ ਵਾਲਿਆਂ ਨੂੰ ਮੈਂ ਕੀਤੀ ਬੇਨਤੀ ਕਿ ਵੀ ਮੇਰੇ ਮਨ ਦੇ ਵਿੱਚ ਇਹ ਹੈ, ਔਰ ਸਾਰਿਆਂ ਨੇ ਇਸ ਗੱਲ ਦੇ ਉੱਤੇ ਫੁੱਲ ਚੜ੍ਹਾਏ ਕਿ ਜੀ ਬਹੁਤ ਚੰਗਾ ਕੰਮ ਹੈ। ਜਿੰਨੇ ਵੀ ਸਾਡੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਾਹਿਬਾਨ ਨੇ ਜਾਂ ਮੰਦਰਾਂ ਦੇ ਵਿੱਚ ਪੁਜਾਰੀ ਨੇ, ਸਾਰਿਆਂ ਦੀ ਆਪਾਂ ਨੂੰ ਸੇਵਾ ਕਰਨੀ ਚਾਹੀਦੀ। ਜਿੱਥੇ ਆਪਾਂ ਬਾਹਰ ਜਾ ਕੇ ਕਰਦੇ ਹਾਂ, ਉੱਥੇ ਇੱਥੇ ਵੀ ਕਰਦੇ ਹਾਂ।
ਇਕੱਲਾ ਸਮਾਣੇ ਹਲਕੇ 'ਚ ਇਹ ਇੱਕ ਇਹੋ ਜਿਹਾ ਉਪਰਾਲਾ ਕੀਤਾ ਜਾ ਰਿਹਾ ਜਾਂ ਹੋਰ ਹਲਕਿਆਂ 'ਚ ਵੀ ਕੀਤਾ?
ਨਹੀਂ ਨਹੀਂ, ਅਸੀਂ ਸਾਰੇ ਹਲਕੇ ਜਾ ਕੇ ਆਏ ਜੀ, ਸਾਰੇ ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਜਾ ਸਾਰੇ ਸਾਰੇ ਹਲਕਿਆਂ 'ਚ ਜਾ ਕੇ ਆਏ ਹਾਂ। ਤੇ ਜਿੱਥੇ ਜਿੱਥੇ ਕੋਈ ਸੀਗੀ, ਉੱਥੇ ਦਾ ਬਲਕਿ ਮੇਰੇ ਨਾਲ ਸਾਡੇ ਪ੍ਰਧਾਨ ਸਾਹਿਬ ਗਿਆਨੀ ਹਰਪ੍ਰੀਤ ਜੀ ਵੀ ਨਾਲ ਗਏ ਸੀਗੇ। ਤੇ ਇੱਥੇ ਫਿਰ ਉਹ ਕਹਿਣ ਲੱਗੇ ਵੀ ਤੁਸੀਂ ਇੱਥੇ ਤਾਂ ਇਕੱਲੇ ਵੀ ਕਰ ਸਕਦੇ ਹੋ। ਤੇ ਇੱਥੇ ਫਿਰ ਅੱਜ ਕੀਤਾ।